ਲੁਧਿਆਣਾ ਜ਼ਿਮਨੀ ਚੋਣ ਦੇ ਲਈ ਆਖਰੀ ਦੌਰ ਦੇ ਵਿੱਚ ਪ੍ਰਚਾਰ, ਸਾਰੀਆਂ ਧਿਰਾਂ ਨੇ ਝੋਕੀ ਸਿਆਸੀ ਤਾਕਤ। ਕੱਲ ਸ਼ਾਮ ਪੰਜ ਵਜੇ ਰੁਕ ਜਾਵੇਗਾ ਪ੍ਰਚਾਰ ਦਾ ਸ਼ੋਰ। ਉੱਨੀ ਤਰੀਕ ਨੂੰ ਵੋਟਰ ਆਪਣੇ ਵੋਟ ਹੱਕ ਦਾ ਕਰਨਗੇ ਇਸਤੇਮਾਲ। ਸ਼ੇਰੇ ਪੰਜਾਬ ਦੀ ਬਰਸੀ ਮਨਾਉਣ ਦੇ ਲਈ ਐਸਜੀਪੀਸੀ ਪਾਕਿਸਤਾਨ ਨਹੀਂ ਭੇਜੇਗੀ ਜਥਾ। ਦੋਵੇਂ ਦੇਸ਼ਾਂ ਦੇ ਵਿਚਾਲੇ ਤਣਾਅ ਕਰਕੇ ਲਿਆ ਫੈਸਲਾ। ਉਨੱਤੀ ਜੂਨ ਨੂੰ ਪਾਕਿਸਤਾਨ ਦੇ ਵਿੱਚ ਹੋਣੇ ਨੇ ਸਮਾਗਮ। Social media influencer Deepika Luthra ਨੂੰ ਮਿਲੀ ਸਿਕਿਉਰਿਟੀ। ਦੀਪਿਕਾ ਦੇ ਘਰ ਦੇ ਬਾਹਰ punjab police ਤਾਇਨਾਤ। ਅੰਮ੍ਰਿਤਪਾਲ ਮਹਿਰੋਂ ਦੇ ਸਮਰਥਕ ਵੱਲੋਂ ਮਿਲ ਰਹੀਆਂ ਨੇ ਧਮਕੀਆਂ। ਕਮਲ ਭਾਬੀ ਦੇ ਕਤਲ ਦੇ ਮੁਲਜ਼ਮ ਅੰਮ੍ਰਿਤਪਾਲ ਮਹਿਰੋਂ ਦਾ ਕੇਸ ਲੜਨਗੇ ਘੁੰਮਣ ਬ੍ਰਦਰਜ਼। ਕਿਹਾ ਸਰੈਂਡਰ ਕਰਨ ਦੇ ਲਈ ਤਿਆਰ ਹੈ ਅੰਮ੍ਰਿਤਪਾਲ ਮਹਿਰੋਂ। ਯੂਥ ਨੂੰ ਖਰਾਬ ਕਰਨ ਵਾਲੇ ਇਨਫਲੂਐਂਸਰਸ ਤੇ ਵੀ ਹੋਵੇ ਕਾਰਵਾਈ। ਹਰਿਆਣਵੀ ਮਾਡਲ ਸਿੰਮੀ ਚੌਧਰੀ ਦਾ ਹੋਇਆ ਪੋਸਟਮਾਰਟਮ। ਕਤਲ ਮਾਮਲੇ ਦੇ ਵਿੱਚ ਪੁਲਿਸ ਨੇ ਹਿਰਾਸਤ ਵਿੱਚ ਲਿਆ ਸਿੰਮੀ ਦਾ ਬੁਆਏਫ੍ਰੈਂਡ ਸੁਨੀਲ। ਨਹਿਰ ਦੇ ਵਿੱਚ ਮਿਲੀ ਸੀ ਸਿੰਮੀ ਦੀ ਲਾਸ਼। ਮੋਹਾਲੀ ਦੇ ਕੁਰਾਲੀ ਦੇ ਵਿੱਚ ਪਾਸਟਰ ਬਜਿੰਦਰ ਦੇ ਚਰਚ ਦੇ ਨੇੜੇ ਗੈਰ ਕਾਨੂੰਨੀ ਉਸਾਰੀਆਂ ਦੀ ਕੀਤੀ ਜਾ ਰਹੀ ਹੈ ਨਿਸ਼ਾਨਦੇਹੀ। ਅਧਿਕਾਰੀ ਨੇ ਕਾਰਵਾਈ ਨੂੰ ਦੱਸਿਆ ਰੂਟੀਨ ਵਰਕ। ਕੁਝ ਲੋਕ ਪਾਸਟਰ ਤੇ ਲਗਾ ਰਹੇ ਨਾਜਾਇਜ਼ ਕਬਜ਼ੇ ਦੇ ਇਲਜ਼ਾਮ। ਸਿੱਖ ਸ਼ਖਸ ਤੇ ਚੱਪਲ ਸੁੱਟਣ ਦੇ ਇਲਜ਼ਾਮਾਂ ਦੇ ਵਿੱਚ ਕੇਂਦਰੀ ਮੰਤਰੀ ਸੁਕਾਂਤਾ ਮਜੂਮਦਾਰ ਦੇ ਖਿਲਾਫ F I R. T M C ਨੇ ਕਿਹਾ ਸਿੱਖ ਸ਼ਖਸ ਦੀ ਪੱਗ ਤੇ ਵੱਜੀ ਚੱਪਲ ਤਾਂ ਬੀਜੇਪੀ ਦੀ ਸਫਾਈ, ਇਹ ਚੱਪਲ ਨਹੀਂ ਕਾਗਜ਼। ਚੰਡੀਗੜ੍ਹ ਦੇ ਵਿੱਚ ਵਨ ਨੇਸ਼ਨ ਵਨ ਇਲੈਕਸ਼ਨ ਨੂੰ ਲੈ ਕੇ ਜੁਆਇੰਟ ਕਮੇਟੀ ਦੀ ਹੋਈ ਬੈਠਕ। ਹਰਿਆਣਾ ਦੇ ਸਿਆਸੀ ਦਲਾਂ ਦੇ ਨਾਲ ਕੀਤੀ ਚਰਚਾ, ਵੱਖ-ਵੱਖ ਦਲਾਂ ਨੇ ਦਿੱਤੇ ਸੁਝਾਅ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news eighteen punjab, ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਸਵਾਗਤ ਹੈ ਸੱਤ ਵਾਲੀਆਂ ਖਬਰਾਂ ਦੇ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਹੋਵੇਗੀ ਲੁਧਿਆਣਾ ਦੀ। ਲੁਧਿਆਣਾ ਜ਼ਿਮਨੀ ਚੋਣ ਨੂੰ ਲੈ ਕੇ ਪ੍ਰਚਾਰ ਆਖਰੀ ਪੜਾਅ ਦੇ ਵਿੱਚ ਪਹੁੰਚ ਚੁੱਕਾ ਹੈ, ਤਾਂ ਇਸ ਦੇ ਵਿਚਾਲੇ ਜੋੜ ਤੋੜ ਵੀ ਲਗਾਤਾਰ ਜਾਰੀ ਹੈ। ਆਮ ਆਦਮੀ ਪਾਰਟੀ ਦੇ ਵਿੱਚ ਕਾਂਗਰਸ ਦੇ ਵਰਕਰ ਸ਼ਾਮਲ ਹੋਏ ਨੇ। ਪਹਿਲਾਂ ਆਮ ਆਦਮੀ ਪਾਰਟੀ ਛੱਡ ਕੇ ਕਾਂਗਰਸ ਦੇ ਵਿੱਚ ਸ਼ਾਮਲ ਹੋਏ ਸੀ। ਅਮਨ ਅਰੋੜਾ ਤੇ ਹਰਜੋਤ ਬੈਂਸ ਨੇ ਪਾਰਟੀ ਦੇ ਵਿੱਚ ਇਹਨਾਂ ਦਾ welcome ਕੀਤਾ ਹੈ, ਕਿਉਂਕਿ ਪ੍ਰਚਾਰ ਜਿੱਥੇ ਕਿ ਆਖਰੀ ਪੜਾਅ ਦੇ ਵਿੱਚ ਪਹੁੰਚ ਚੁੱਕਾ ਹੈ, ਇਸ ਦੇ ਵਿਚਾਲੇ ਜੋੜ ਤੋੜ ਵੀ ਕੀਤਾ ਜਾ ਰਿਹਾ ਤੇ ਹਰ ਪਾਰਟੀ ਦੇ ਦਿੱਗਜ ਦੇ ਵੱਲੋਂ ਪੂਰੀ ਤਾਕਤ ਵੀ ਝੋਕੀ ਜਾ ਰਹੀ ਹੈ। ਉਮੀਦਵਾਰਾਂ ਦੇ ਹੱਕ ਦੇ ਵਿੱਚ ਲਗਾਤਾਰ ਪ੍ਰਚਾਰ ਕੀਤਾ ਜਾ ਰਿਹਾ। ਇਸ ਦੇ ਵਿਚਾਲੇ ਲੁਧਿਆਣਾ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ ਕਾਂਗਰਸ ਪਾਰਟੀ ਦੇ ਵਰਕਰ।
ਵਿਸ਼ਾਲ ਬੱਤਰਾ ਜੀ ਪੱਚੀ ਸਾਲ ਕਾਂਗਰਸ ਰਹੇ ਨੇ। ਉਸ ਤੋਂ ਬਾਅਦ ਦੋ ਹਜ਼ਾਰ ਇੱਕੀ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਗੁਰਪ੍ਰੀਤ ਗੋਗੀ ਜੀ ਦੇ ਨਾਲ ਆਮ ਆਦਮੀ ਪਾਰਟੀ ਦੇ ਵਿੱਚ ਆਏ ਸੀ, ਪਰੰਤੂ ਪਿਛਲੇ ਸਾਲ ਇਹ ਆਮ ਆਦਮੀ ਪਾਰਟੀ ਨੂੰ ਤੋਂ ਛੱਡ ਗਏ ਸੀ ਤੇ ਅੱਜ ਵਾਪਸੀ ਕਰ ਰਹੇ ਆਪਣੇ ਪੂਰੇ ਪਰਿਵਾਰ ਦੇ ਨਾਲ। ਤੇ ਮੈਨੂੰ ਇਹ ਲੱਗ ਰਿਹਾ ਕਿ ਇਹਨਾਂ ਦੀ ਜੁਆਇਨਿੰਗ ਦੇ ਨਾਲ ਸਾਨੂੰ ਲੁਧਿਆਣਾ ਵੈਸਟ ਦੇ ਵਿੱਚ ਵੱਡਾ ਬਲ ਮਿਲੂਗਾ, ਕਿਉਂਕਿ ਇਹਨਾਂ ਦੀ ਵੱਡੀ ਟੀਮ ਹੈ ਤੇ ਮੈਂ ਇਹਨਾਂ ਦਾ ਆਪਣੀ ਪਾਰਟੀ ਵੱਲੋਂ ਇਹਨਾਂ ਦਾ ਸਵਾਗਤ ਕਰਦਾ। ਵਿਸ਼ਾਲ ਬੱਤਰਾ ਜੀ।
ਤਦ ਲੁਧਿਆਣਾ ਜ਼ਿਮਨੀ ਚੋਣ ਦੇ ਵਿੱਚ ਇਲਜ਼ਾਮਬਾਜ਼ੀਆਂ ਦਾ ਦੌਰ ਵੀ ਜਾਰੀ ਹੈ। ਬੀਜੇਪੀ ਨੇ ਆਮ ਆਦਮੀ ਪਾਰਟੀ ਤੇ ਨਿਸ਼ਾਨਾ ਸਾਧਿਆ ਹੈ। ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਦਾ ਵੱਡਾ ਬਿਆਨ ਆਇਆ। ਉਹਨਾਂ ਨੇ ਕਿਹਾ ਕਿ ਲੁਧਿਆਣਾ ਚੋਣ ਤੋਂ ਮੁੱਖ ਮੰਤਰੀ ਗਾਇਬ ਹੋਏ ਨੇ।
ਤੁਸੀਂ ਮੈਨੂੰ ਦੱਸੋ, ਵੈਸਟ ਇੱਕ ਵੀ ਕੋਈ ਚੀਫ ਮਿਨਿਸਟਰ ਕਿਸੇ ਆਮ ਵਲੰਟੀਅਰ ਦੇ ਘਰੇ ਪ੍ਰੋਗਰਾਮ ਹੋਇਆ ਹੋਵੇ ਗਰੀਬ ਦੇ?
ਮੁੱਖ ਮੰਤਰੀ ਦੀ ਗੈਰ ਹਾਜ਼ਰੀ ਕਈ ਸਵਾਲ ਖੜੇ ਕਰਦੀ ਹੈ। ਬਿਜਲੀ ਬਿੱਲਾਂ ਨੂੰ ਲੈ ਕੇ ਵੀ ਸਰਕਾਰ ਤੇ ਰਵਨੀਤ ਬਿੱਟੂ ਦੇ ਵੱਲੋਂ ਨਿਸ਼ਾਨਾ ਸਾਧਿਆ ਗਿਆ।
ਇੱਕ ਦੱਸੋ। ਚੀਜ਼ੇ ਖੱਬੇ ਹੁੰਦੇ ਆ ਜੋ ਸੀਐਮ ਦੀ ਘਰਵਾਲੀ ਦੇ ਅੱਗੇ ਪਿੱਛੇ। ਬਈ ਪੰਜਾਬ ਦਾ ਸੀਐਮ ਗੁੰਮ ਹੋ ਗਿਆ, ਪੰਜਾਬ ਦਾ ਸੀਐਮ ਲਾਪਤਾ ਹੋ ਗਿਆ, ਇਹ ਨਹੀਂ ਪਤਾ ਲੱਗ ਰਿਹਾ ਕਿੱਥੋਂ ਬੋਲ ਰਿਹਾ। ਬਈ ਜਦੋਂ ਸ਼ਕਲ ਤਾਂ ਠੀਕ ਲੱਗ ਰਹੀ ਆ, ਚੰਗੇ ਭਲੇ ਲੱਗ ਰਹੇ ਆ, ਬੋਲਦੇ ਵੀ ਚੰਗੇ ਭਲੇ ਆ, ਪਰ ਉਹ ਪ੍ਰੋਗਰਾਮ 'ਚੋਂ ਨਹੀਂ ਬੋਲਦੇ ਹੁੰਦੇ, ਬੋਲਦੇ ਮੀਡੀਆ ਟੀਵੀ 'ਚੋਂ ਹੁੰਦੇ। ਇਹ ਸਮਝ ਨਹੀਂ ਆਉਂਦੀ ਵੀ ਮੁੱਖ ਮੰਤਰੀ ਜਿਹੜੇ ਨੇ ਉਹ ਲੁਧਿਆਣਾ ਦੀ ਇਲੈਕਸ਼ਨ ਛੱਡ ਕੇ ਜਾਂ ਤਾਂ ਭਜਾ ਤੇ ਜਾਂ ਭੱਜ ਗਏ। ਇਹ ਬੜਾ ਫਿਕਰ ਵਾਲਾ ਗੰਭੀਰ ਗੱਲ ਆ ਵੀ ਕੀ ਕੇਜਰੀਵਾਲ ਹੋਣਾ ਨੇ ਕਿਤੇ ਸਾਡੇ ਪੰਜਾਬ ਦੇ ਸੀਐਮ ਨੂੰ, ਕੀ ਉਹਨਾਂ ਨੂੰ ਕਿਤੇ ਕਿਡਨੈਪ ਕਰ ਲਿਆ, ਕੀ ਕਿਤੇ ਉਹਨਾਂ ਨੂੰ ਉਹਨਾਂ ਨੇ ਕੋਈ ਇਸ ਤਰੀਕੇ ਨਾਲ ਮੈਡੀਕੇਸ਼ਨ ਕਰਕੇ ਰੱਖਿਆ ਹੋਇਆ।
ਤਦਰ ਕਾਂਗਰਸ ਨੇ ਵੀ ਲੁਧਿਆਣਾ ਸੀਟ ਤੇ ਪੂਰੀ ਤਾਕਤ ਝੋਕੀ ਹੋਈ ਹੈ। ਰਾਜਾ ਵੜਿੰਗ ਤੇ ਪੰਜਾਬ ਦੇ ਇੰਚਾਰਜ ਪੰਜਾਬ ਕਾਂਗਰਸ ਦੇ ਇੰਚਾਰਜ ਭੁਪੇਸ਼ ਬਘੇਲ ਨੇ ਪੂਰੀ ਵਾਹ ਲਗਾਈ। ਜ਼ਿਮਨੀ ਚੋਣ ਦੋ ਹਜ਼ਾਰ ਸਤਾਈ ਦਾ ਰਾਹ ਤਿਆਰ ਕਰੇਗੀ। ਇਸ ਦੌਰਾਨ ਰਾਜਾ ਵੜਿੰਗ ਦਾ ਵੱਡਾ ਬਿਆਨ ਵੀ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਜ਼ਿਮਨੀ ਚੋਣ ਦੋ ਹਜ਼ਾਰ ਸਤਾਈ ਦਾ ਰਾਹ ਤਿਆਰ ਕਰੇਗੀ, ਲੋਕ ਇਸ ਨਵੇਂ ਬਦਲਾਅ ਤੋਂ ਅੱਕ ਚੁੱਕੇ ਨੇ। ਹਾਲਾਂਕਿ ਇਸ ਪ੍ਰੈਸ ਕਾਨਫਰੰਸ ਦੇ ਦੌਰਾਨ ਕਾਂਗਰਸ ਪਾਰਟੀ ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਖੁਦ ਮੌਜੂਦ ਨਹੀਂ ਸਨ।
ਅੱਜ ਦਾ ਇਹ ਜਿਹੜਾ ਚੁਣਾਵ ਹੈ, ਇਸ ਚੁਣਾਵ ਨੇ ਦੋ ਹਜ਼ਾਰ ਸਤਾਈ ਦਾ ਰਾਸਤਾ ਤੈਅ ਕਰਨਾ ਹੈ। ਇਸ ਚੁਣਾਵ ਨੇ ਆਉਣ ਵਾਲੇ ਦਿਨਾਂ ਦੀਆਂ ਸਰਗਰਮੀਆਂ ਤੇ ਪੰਜਾਬ ਕਿੱਧਰਲੀ ਦਿਸ਼ਾ 'ਚ ਜਾਏਗਾ, ਉਹ ਤੈਅ ਕਰਨਾ ਹੈ ਇਸ ਚੁਣਾਵ ਨੇ। ਜੇ ਰੋਪੜ ਤੋਂ ਲੈ ਕੇ ਅਬੋਹਰ ਤੱਕ ਜੇ ਉਣਹੱਤਰ ਸੀਟਾਂ ਤੇ ਸਫਾਇਆ ਹੋਇਆ, ਕੇਵਲ ਇੱਕ ਦੋ ਸੀਟਾਂ ਬਚੀਆਂ, ਸਾਡੇ ਵਰਗੇ ਬਚ ਗਏ। ਉਹ ਇਹੀ ਕਾਰਨ ਸੀ ਕਿ ਲੋਕ ਇਹਨਾਂ ਦੇ ਮਨ 'ਚ ਸੁਪਨੇ ਸਨ ਕਿ ਨਵਾਂ ਪੰਜਾਬ, ਨਵਾਂ ਬਦਲਾਵ ਐਸਾ ਹੋਏਗਾ ਜਿਹੜਾ ਸਾਡੇ ਸੁਪਨਿਆਂ ਦਾ ਪੰਜਾਬ ਹੋਏਗਾ। ਲੇਕਿਨ ਹੁਣ ਉਹ ਕੀ ਮਹਿਸੂਸ ਕਰ ਰਹੇ? ਹੁਣ ਇਹ ਮਹਿਸੂਸ ਕਰ ਰਹੇ ਹੈ ਕਿ ਜਲਦੀ ਕਾਂਗਰਸ ਪਾਰਟੀ ਦਾ ਰਾਜ ਆਵੇ ਤਾਂ ਅਸੀਂ ਇਸ ਬਦਲਾਵ ਦੀ ਸਰਕਾਰ ਤੋਂ ਕਿਤੇ ਸਾਨੂੰ ਛੁਟਕਾਰਾ ਹੋ ਜੇ ਜਲਦੀ ਤੋਂ ਜਲਦੀ। ਪੰਜ ਸਾਲ ਵੀ ਪੂਰੇ ਨਹੀਂ ਕੱਢ ਸਕਦੇ।
ਤਾਂ ਉਧਰ ਅਕਾਲੀ ਦਲ ਦੇ ਵੱਲੋਂ ਖੁਦ ਸੁਖਬੀਰ ਸਿੰਘ ਬਾਦਲ ਨੇ ਕਮਾਨ ਸੰਭਾਲੀ ਹੋਈ ਹੈ। ਸੁਖਬੀਰ ਸਿੰਘ ਬਾਦਲ ਨੇ ਰੋਡ ਸ਼ੋਅ ਦੇ ਜ਼ਰੀਏ ਤਾਕਤ ਦਿਖਾਈ, ਪਾਰਟੀ ਉਮੀਦਵਾਰ ਪਰ ਉਪਕਾਰ ਸਿੰਘ ਘੁੰਮਣ ਦੇ ਲਈ ਸਮਰਥਨ ਜਤਾਇਆ ਗਿਆ। ਲੁਧਿਆਣਾ ਦੇ ਵਿੱਚ ਦਰਅਸਲ ਇਹ ਰੋਡ ਸ਼ੋਅ ਕੀਤਾ ਗਿਆ। ਤੁਹਾਨੂੰ ਲੁਧਿਆਣਾ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਦਰਅਸਲ ਇਹ ਰੋਡ ਸ਼ੋਅ ਕੱਢਿਆ ਗਿਆ, ਕਿਉਂਕਿ ਲਗਾਤਾਰ ਇਸ ਜ਼ਿਮਨੀ ਚੋਣ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਮੋਰਚਾ ਸੰਭਾਲਿਆ ਹੋਇਆ, ਲਗਾਤਾਰ ਆ ਚੋਣ ਪ੍ਰਚਾਰ ਦੇ ਵਿੱਚ ਸਰਗਰਮ ਨਜ਼ਰ ਆ ਰਹੇ ਨੇ। ਵੱਡੀ ਗਿਣਤੀ ਵਿੱਚ ਅਕਾਲੀ ਦਲ ਦੇ ਵਰਕਰ ਤਸਵੀਰਾਂ ਦੇ ਵਿੱਚ ਵੇਖੇ ਜਾ ਸਕਦੇ ਨੇ। ਦਰਅਸਲ ਅਕਾਲੀ ਦਲ ਨੇ ਪਰ ਉਪਕਾਰ ਸਿੰਘ ਘੁੰਮਣ ਤੇ ਦਾਅ ਖੇਡਿਆ ਤੇ ਉਹਨਾਂ ਦੇ ਹੱਕ ਦੇ ਵਿੱਚ ਲਗਾਤਾਰ ਜਿੱਥੇ ਕਿ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ, ਤਾਂ ਇਸੇ ਦੌਰਾਨ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਲੁਧਿਆਣਾ 'ਚ ਇਹ ਰੋਡ ਸ਼ੋਅ ਕੱਢਿਆ ਗਿਆ। ਤਸਵੀਰਾਂ ਦੇ ਵਿੱਚ ਅਕਾਲੀ ਦਲ ਦੇ ਆਗੂ ਡਾਕਟਰ ਦਲਜੀਤ ਸਿੰਘ ਚੀਮਾ ਵੀ ਨਜ਼ਰ ਆ ਰਹੇ ਨੇ।
ਉਹਨਾਂ ਦੇ ਹੱਕ ਦੇ ਵਿੱਚ ਇਹ ਰੋਡ ਸ਼ੋਅ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਕੱਢਿਆ ਜਾ ਰਿਹਾ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਕਮਲ ਕੌਰ ਕਤਲ ਮਾਮਲੇ ਦੀ। ਅੰਮ੍ਰਿਤਪਾਲ ਮਹਿਰੋਂ ਦੇ ਵਕੀਲਾਂ ਨੇ ਵੱਡਾ ਦਾਅਵਾ ਕੀਤਾ ਹੈ ਕਿ ਮਹਿਰੋਂ ਸਰੈਂਡਰ ਕਰਨ ਦੇ ਲਈ ਤਿਆਰ ਹੈ। ਤਾਂ ਉਧਰ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਅੰਮ੍ਰਿਤਪਾਲ ਮਹਿਰੋਂ ਦੇ ਹੱਕ ਵਿੱਚ ਆਏ ਨੇ, ਜਦਕਿ ਗਾਇਕ ਮੀਕਾ ਸਿੰਘ ਨੇ ਮਹਿਰੋਂ ਤੇ ਭੜਾਸ ਕੱਢੀ ਹੈ। Social media influencer Kamal Kaur ਕਤਲ ਮਾਮਲੇ 'ਚ ਦੋ ਮੁਲਜ਼ਮਾਂ ਦੀ ਗ੍ਰਿਫਤਾਰੀ ਹੋਈ, ਜਦਕਿ ਕਤਲ ਕੇਸ ਦਾ ਮਾਸਟਰਮਾਈਂਡ ਅੰਮ੍ਰਿਤਪਾਲ ਮਹਿਰੋਂ ਅਜੇ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ। ਜਦੋਂ ਪੁਲਿਸ ਨੇ ਵੱਡਾ ਖੁਲਾਸਾ ਕੀਤਾ ਕਿ ਮਹਿਰੋਂ ਕਤਲ ਦੇ ਕੁਝ ਘੰਟਿਆਂ ਦੇ ਬਾਅਦ ਹੀ ਦੁਬਈ ਫਰਾਰ ਹੋ ਗਿਆ ਸੀ, ਤਾਂ ਇਸ ਦੇ ਵਿਚਾਲੇ ਅੰਮ੍ਰਿਤਪਾਲ ਮਹਿਰੋਂ ਦਾ ਕੇਸ ਲੜ ਰਹੇ ਘੁੰਮਣ ਬ੍ਰਦਰਜ਼ ਨੇ ਵੱਡਾ ਦਾਅਵਾ ਕੀਤਾ ਹੈ ਕਿ ਮਹਿਰੋਂ ਸਰੈਂਡਰ ਕਰਨ ਦੇ ਲਈ ਤਿਆਰ ਹੈ ਤੇ ਅੰਮ੍ਰਿਤਪਾਲ ਦੇ ਨਾਲ-ਨਾਲ ਇਨਫਲੂਐਂਸਰ ਤੇ ਵੀ ਐਫ ਆਈ ਆਰ ਦੀ ਮੰਗ ਕੀਤੀ ਹੈ।
ਸੋ ਮੇਰਾ ਇਹ ਹੈ ਕਿ ਹਜੇ ਇਨਵੈਸਟੀਗੇਸ਼ਨ ਇਨੀਸ਼ੀਅਲ ਸਟੇਜ ਤੇ ਹੈ। ਇਹਨਾਂ ਨੂੰ ਇਸ ਤਰੀਕੇ ਨਾਲ ਵੀ ਭਾਈ ਅੰਮ੍ਰਿਤਪਾਲ ਮਹਿਰੋਂ ਪਹਿਲਾਂ ਕਨਸਪੀਰੇਟਰ ਸੀ, ਇੱਕ ਫੋਟੋ 'ਚ ਦਿਖਾ ਦਿਓ ਮੈਨੂੰ ਜਿੱਥੇ ਭਾਈ ਅੰਮ੍ਰਿਤਪਾਲ ਮਹਿਰੋਂ ਦਿਖਦਾ। ਹੁਣ ਭਾਈ ਅੰਮ੍ਰਿਤਪਾਲ ਮਹਿਰੋਂ ਨੇ ਸਾਨੂੰ ਪੂਰੀ ਚੜ੍ਹਦੀ ਕਲਾ 'ਚ ਉਹਨਾਂ ਨੇ ਇੱਕੋ ਗੱਲ ਹੀ ਕਹੀ ਹੈ ਵੀ ਭਾਵੇਂ ਤੁਸੀਂ ਮੈਨੂੰ ਬੇਲ 'ਚ ਲੈ ਲਓ, ਐਂਟੀਸਪੇਟਰੀ ਵੀ ਦੇਖੋ ਇਹ ਤਾਂ ਰਾਈਟ ਹੈ ਹੀ ਹੈ, ਭਾਵੇਂ ਮੈਨੂੰ ਤੁਸੀਂ ਕਹੋਗੇ ਵੀ ਭਾਵੇਂ ਕਿਸੇ ਕੋਰਟ 'ਚ ਐਪਲੀਕੇਸ਼ਨ ਲਾ ਕੇ ਸਰੈਂਡਰ ਕਰਨਾ। ਸੋ ਅਸੀਂ ਆਪਣੀ ਲੀਗਲ ਟੀਮ ਬੈਠ ਕੇ ਅਸੀਂ ਡਿਸਾਈਡ ਕਰਾਂਗੇ ਵੀ ਅਸੀਂ ਇਸ ਇਸ ਸਿਚੁਏਸ਼ਨ ਨੂੰ ਕਿਸ ਤਰੀਕੇ ਨਾਲ ਹੈਂਡਲ।
ਅੰਮ੍ਰਿਤਪਾਲ ਮਹਿਰੋਂ ਕਦੋਂ ਪੁਲਿਸ ਦੇ ਸ਼ਿਕੰਜੇ ਦੇ ਵਿੱਚ ਆਵੇਗਾ, ਇਸ ਸਵਾਲ ਦੇ ਵਿਚਾਲੇ ਵੱਖ-ਵੱਖ ਪ੍ਰਤੀਕਰਮ ਸਾਹਮਣੇ ਆ ਰਹੇ ਨੇ। ਕੋਈ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਨਿੱਤਰ ਰਿਹਾ ਤੇ ਕੋਈ ਵਿਰੋਧ ਕਰ ਰਿਹਾ। ਸ੍ਰੀ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਮਲਕੀਤ ਸਿੰਘ ਮਹਿਰੋਂ ਦੇ ਹੱਕ ਵਿੱਚ ਆਏ ਨੇ, ਜਦਕਿ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਸਿੱਖ ਨੌਜਵਾਨਾਂ ਨੂੰ ਅਪੀਲ ਕੀਤੀ ਹੈ।
ਪਰ ਜਿਹੜੇ ਇਹੋ ਜਿਹੇ ਲੋਕ ਕਾਰਜ ਕਰਦੇ ਨੇ, ਕਿਸੇ ਹੋਰ ਧਰਮ ਦੇ ਵਿੱਚੋਂ ਆਪਣਾ ਨਾਮ ਚੇਂਜ ਕਰਕੇ ਸਿੱਖ ਕੌਮ ਨੂੰ ਬਦਨਾਮ ਕਰਦੇ ਨੇ, ਉਹਨਾਂ ਦੇ ਨਾਲ ਤੇ ਭਾਈ ਇਸ ਤਰ੍ਹਾਂ ਹੀ ਹੋਣਾ ਚਾਹੀਦਾ ਹੈ। ਕੋਈ ਗਲਤ ਨਹੀਂ ਹੋਇਆ, ਇਹ ਪਹਿਲਾਂ ਵੀ ਹੁੰਦਾ ਹੈ।
ਮੈਂ ਅੱਜ ਦੇ ਦਿਨ ਸਿੱਖ ਜਵਾਨੀ ਨੂੰ ਵਿਸ਼ੇਸ਼ ਅਪੀਲ ਕਰਦਾ ਹਾਂ, ਅੱਜ ਸਾਡੇ ਸਮਾਜ ਦੇ ਅੰਦਰ ਸਾਨੂੰ ਗੁਰੂ ਨਾਲੋਂ ਤੋੜਨ ਦੇ ਲਈ ਲੱਚਰਤਾ ਫੈਲਾਈ ਜਾ ਰਹੀ ਹੈ।
ਜਦਕਿ ਕਮਲ ਕੌਰ ਭਾਬੀ ਦੇ ਕਤਲ ਤੇ ਮਹਿਲਾ ਕਮਿਸ਼ਨ ਨੇ ਗੁੱਸਾ ਜ਼ਾਹਿਰ ਕੀਤਾ ਹੈ। ਚੇਅਰਪਰਸਨ ਰਾਜਲਾਲੀ ਗਿੱਲ ਨੇ ਕਿਹਾ ਕਿ ਅੰਮ੍ਰਿਤਪਾਲ ਨੂੰ ਜੇ ਕੋਈ ਦਿੱਕਤ ਸੀ ਤਾਂ ਸ਼ਿਕਾਇਤ ਕਰਦਾ, ਕਿਸੇ ਦਾ ਕਤਲ ਕਰਨਾ ਸਹੀ ਨਹੀਂ।
ਜੋ ਕੀਤਾ ਗਿਆ ਹੈ, ਮਰਡਰ ਕੀਤਾ ਗਿਆ ਹੈ ਜਾਂ ਕੁਝ ਵੀ ਹੈ, ਉਹ ਵੀ ਬਿਲਕੁਲ ਗਲਤ ਹੈ। Moral policing very wrong. ਕਿਸੇ ਚੀਜ਼ ਨੂੰ, ਕਾਨੂੰਨ ਨੂੰ ਆਪਣੇ ਹੱਥ 'ਚ ਲੈਣਾ, ਇਹ ਬਿਲਕੁਲ ਗਲਤ ਹੈ। ਮੈਂ ਇਸ ਦੇ ਬਿਲਕੁਲ ਫੇਵਰ 'ਚ ਹੀ ਨਹੀਂ ਹਾਂ। ਇਸ ਨੂੰ ਠੀਕ ਕਰਨ ਦੇ ਹੋਰ ਬੜੇ ਤਰੀਕੇ ਨੇ, ਜਿਸ ਤਰੀਕੇ ਦੇ ਨਾਲ ਕਿ ਰਿਸਟ੍ਰਿਕਸ਼ਨਸ ਲਗਾਓ।
ਉਧਰ ਗਾਇਕ ਮੀਕਾ ਸਿੰਘ ਨੇ ਅੰਮ੍ਰਿਤਪਾਲ ਮਹਿਰੋਂ ਤੇ ਭੜਾਸ ਕੱਢਦਿਆਂ ਕਿਹਾ ਕਿ ਯੋਧੇ ਬੱਚਿਆਂ ਤੇ ਔਰਤਾਂ ਤੇ ਹੱਥ ਨਹੀਂ ਚੁੱਕਦੇ।
ਬਹੁਤ ਵਧੀਆ ਕੰਮ ਤੇ ਦੁੜ ਫਿੱਟੇ ਮੂੰਹ ਤੁਹਾਡਾ ਤੇ ਤੁਹਾਡੇ ਸਾਰੇ ਬੰਦਿਆਂ ਦਾ। ਯੋਧੇ ਨਿਹੱਥੇ ਤੇ ਨਹੀਂ ਹੱਥ ਚੱਕਦੇ, ਔਰਤਾਂ ਤੇ ਨਹੀਂ ਹੱਥ ਚੱਕਦੇ, ਬੱਚਿਆਂ ਤੇ ਨਹੀਂ ਚੱਕਦੇ। ਤੁਸੀਂ ਉਹਨੂੰ ਸਮਝਾਉਣਾ ਸੀਗਾ, ਕੰਪਲੇਨ ਕਰੋ।
ਜ਼ਿਕਰਯੋਗ ਹੈ ਕਿ ਕਮਲ ਕੌਰ ਕਤਲ ਕੇਸ ਦੇ ਵਿੱਚ ਪੁਲਿਸ ਨੇ ਵੱਡਾ ਖੁਲਾਸਾ ਕੀਤਾ ਹੈ ਕਿ ਅੰਮ੍ਰਿਤਪਾਲ ਕਤਲ ਦੇ ਦੌਰਾਨ ਮੌਕੇ ਤੇ ਹੀ ਮੌਜੂਦ ਸੀ। ਉਸ ਨੇ ਕਮਲ ਕੌਰ ਦਾ ਗਲਾ ਘੁੱਟਿਆ ਸੀ ਤੇ ਕਤਲ ਦੇ ਕੁਝ ਘੰਟਿਆਂ ਦੇ ਬਾਅਦ ਹੀ ਅੰਮ੍ਰਿਤਪਾਲ ਦੁਬਈ ਫਰਾਰ ਹੋ ਗਿਆ। ਚੰਡੀਗੜ੍ਹ ਤੋਂ ਮਨੋਜ ਰਾਠੀ ਤੇ ਅੰਮ੍ਰਿਤਸਰ ਤੋਂ ਰਾਜੀਵ ਸ਼ਰਮਾ, news eighteen Punjab. ਤਾਂ ਸੋਸ਼ਲ ਮੀਡੀਆ ਇਨਫਲੂਐਂਸਰ ਦੀਪਿਕਾ ਲੂਥਰਾ ਨੂੰ ਸੁਰੱਖਿਆ ਮੁਹੱਈਆ ਕਰਵਾ ਦਿੱਤੀ ਗਈ ਹੈ। ਦੀਪਿਕਾ ਦੇ ਘਰ ਦੇ ਬਾਹਰ ਸੁਰੱਖਿਆ ਗਾਰਡ ਤਾਇਨਾਤ ਕਰ ਦਿੱਤੇ ਗਏ ਨੇ। ਦੀਪਿਕਾ ਲੂਥਰਾ ਨੂੰ ਦਰਅਸਲ ਲਗਾਤਾਰ ਧਮਕੀਆਂ ਦਿੱਤੀਆਂ ਜਾ ਰਹੀਆਂ। ਧਮਕੀਆਂ ਮਿਲਣ ਤੋਂ ਬਾਅਦ ਹੀ ਸੁਰੱਖਿਆ ਮਿਲੀ ਹੈ। ਅੰਮ੍ਰਿਤਪਾਲ ਮਹਿਰੋਂ ਦੇ ਸਮਰਥਕ ਨੇ ਧਮਕੀ ਭਰੀ ਈਮੇਲ ਭੇਜੀ ਹੈ। ਕੋਈ ਵੀ ਗਲਤ ਵੀਡੀਓ ਅਪਲੋਡ ਨਾ ਕਰਨ ਦੀ ਸਿੱਧੀ ਸਿੱਧੀ ਚੇਤਾਵਨੀ ਦਿੱਤੀ ਗਈ ਹੈ। ਇਸ ਤੋਂ ਪਹਿਲਾਂ ਅੰਮ੍ਰਿਤਪਾਲ ਮਹਿਰੋਂ ਖੁਦ ਦੀਪਿਕਾ ਲੂਥਰਾ ਨੂੰ ਧਮਕੀ ਦੇ ਚੁੱਕਾ ਤੇ ਉਸ ਤੋਂ ਬਾਅਦ ਉਸ ਦੇ ਸਮਰਥਕਾਂ ਦੇ ਵੱਲੋਂ ਈਮੇਲ ਦੇ ਜ਼ਰੀਏ, ਫੋਨ ਦੇ ਜ਼ਰੀਏ ਆ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਤੇ ਇਸ ਦੇ ਵਿਚਾਲੇ ਦੀਪਿਕਾ ਲੂਥਰਾ ਨੂੰ punjab police ਦੇ ਵੱਲੋਂ ਸੁਰੱਖਿਆ ਮੁਹੱਈਆ ਕਰਵਾਈ ਗਈ ਹੈ। ਤਾਂ ਇਨਫਲੂਐਂਸਰ ਦੀਪਿਕਾ ਲੂਥਰਾ ਨੂੰ ਮੁੜ ਤੋਂ ਧਮਕੀ ਦਿੱਤੀ ਗਈ ਹੈ। ਧਮਕੀ ਦੇ ਵਿੱਚ ਈਮੇਲ ਦੇ ਵਿੱਚ ਕੀ ਕੁਝ ਲਿਖਿਆ ਗਿਆ, ਤੁਹਾਨੂੰ ਵੀ ਅਸੀਂ ਗ੍ਰਾਫਿਕ ਦੇ ਜ਼ਰੀਏ ਦੱਸਦੇ ਹਾਂ, ਜਿਸ ਦੇ ਵਿੱਚ ਸਿੱਧੀ ਸਿੱਧੀ ਚੇਤਾਵਨੀ ਦਿੱਤੀ ਗਈ ਹੈ ਕਿ ਕੋਈ ਵੀ ਅਜਿਹੀ ਇਤਰਾਜ਼ਯੋਗ ਵੀਡੀਓ ਅਪਲੋਡ ਨਾ ਕੀਤੀ ਜਾਵੇ, ਨਹੀਂ ਤਾਂ ਉਸ ਦਾ ਅੰਜਾਮ ਬੁਰਾ ਹੋਵੇਗਾ। ਦਰਅਸਲ ਅੰਮ੍ਰਿਤਪਾਲ ਮਹਿਰੋਂ ਦੇ ਸਮਰਥਕ ਦੇ ਵੱਲੋਂ ਈਮੇਲ ਦੇ ਜ਼ਰੀਏ ਇਹ ਧਮਕੀ ਦਿੱਤੀ ਗਈ ਹੈ। ਵੀਡੀਓ ਨਾ ਆਵੇ ਤੇਰੀ ਕੋਈ ਰਿਕੁਐਸਟ ਜੀ, ਅੰਮ੍ਰਿਤਸਰ ਜਲੂਸ ਕੱਢਾਂਗੇ ਤੇਰਾ, ਸੁਣ ਗਿਆ। ਇਹ ਇਸ ਤਰੀਕੇ ਦੇ ਸ਼ਬਦਾਂ ਦਾ ਜੋ ਕਿ ਇਸ ਮੇਲ ਦੇ ਵਿੱਚ ਜ਼ਿਕਰ ਕੀਤਾ ਗਿਆ।
ਰੁਖ ਕਰਾਂਗੇ ਅਗਲੀ ਖਬਰ ਦਾ। ਪੁਲਿਸ ਹਿਰਾਸਤ ਵਿੱਚ ਹੈ ਮਾਡਲ ਸਿੰਮੀ ਚੌਧਰੀ ਦਾ ਬੁਆਏਫ੍ਰੈਂਡ ਸੁਨੀਲ। ਬੁਆਏਫ੍ਰੈਂਡ ਸੁਨੀਲ ਤੇ ਸਿੰਮੀ ਦੇ ਕਤਲ ਦਾ ਸ਼ੱਕ ਜਤਾਇਆ ਜਾ ਰਿਹਾ ਹੈ। ਤੇਜ਼ਧਾਰ ਹਥਿਆਰ ਦੇ ਨਾਲ ਦਰਅਸਲ ਸਿੰਮੀ ਚੌਧਰੀ ਦਾ ਕਤਲ ਕੀਤਾ ਗਿਆ। ਸੋਨੀਪਤ ਦੇ ਵਿੱਚ ਨਹਿਰ ਦੇ ਵਿੱਚ ਸਿੰਮੀ ਚੌਧਰੀ ਦੀ ਲਾਸ਼ ਮਿਲੀ ਸੀ। ਬੁਆਏਫ੍ਰੈਂਡ ਸੁਨੀਲ ਦੇ ਨਾਲ ਸਿੰਮੀ ਦਾ ਵਿਵਾਦ ਚੱਲ ਰਿਹਾ ਸੀ। ਸੁਨੀਲ ਦੇ ਵਿਆਹੇ ਹੋਣ ਬਾਰੇ ਪਤਾ ਲੱਗਣ ਤੇ ਵਿਵਾਦ ਦੀ ਸ਼ੁਰੂਆਤ ਹੁੰਦੀ ਹੈ। ਸੁਨੀਲ ਨੇ ਸਿੰਮੀ ਚੌਧਰੀ ਨੂੰ ਵਿਆਹ ਦਾ ਝਾਂਸਾ ਦਿੱਤਾ ਸੀ। ਚੌਦਾਂ ਤਰੀਕ ਪਾਣੀਪਤ ਦੇ ਵਿੱਚ ਪ੍ਰੋਗਰਾਮ ਤੋਂ ਬਾਅਦ ਚੌਧਰੀ ਲਾਪਤਾ ਹੋਈ ਸੀ। ਪੰਦਰਾਂ ਤਰੀਕ ਦੀ ਸਵੇਰ ਨੂੰ ਨਹਿਰ ਦੇ ਵਿੱਚ ਸਿੰਮੀ ਦੀ ਕਾਰ ਡਿੱਗੀ ਸੀ ਤੇ ਕੱਲ ਸਵੇਰੇ ਨਹਿਰ ਦੇ ਵਿੱਚੋਂ ਕਾਰ ਨੂੰ ਬਾਹਰ ਕੱਢਿਆ ਗਿਆ। ਆ ਤਾਂ ਸ਼ੱਕ ਦੀ ਸੂਈ ਸਿੱਧੇ ਤੌਰ ਤੇ ਬੁਆਏਫ੍ਰੈਂਡ ਸੁਨੀਲ ਤੇ, ਜਿਸ ਨੂੰ ਕਿ ਪੁਲਿਸ ਦੇ ਵੱਲੋਂ ਹਿਰਾਸਤ ਵਿੱਚ ਵੀ ਲੈ ਲਿਆ ਗਿਆ।
ये शाम को कल साढ़े नौ दस के आसपास शिकायत दी है इन्होंने, साढ़े नौ के आसपास शिकायत दी है। कल लापता का नेहा नाम की जो उसकी सगी बहन है शीतल की, उसने कंप्लेंट दी है, उस पर एफ I R दर्ज कर दी है। एफ I R के बाद में कल इन्वेस्टिगेशन में जैसे ही पता कर रहे थे, कल पता चला कि भाई एक डेड बॉडी को थाना खरखौदा ने नहर से निकाला है। तो वहाँ पे जो इन्होंने इश्तिहार दिया हुआ था उसको देख के यहाँ पे जो शीतल के घर वाले हैं उनको बुला के डेड बॉडी की शिनाख्त करवा दी गई है।
ਰੁਖ ਕਰਾਂਗੇ ਅਗਲੀ ਖਬਰ ਦਾ। ਕੁਰਾਲੀ ਦੇ ਵਿੱਚ ਪਾਸਟਰ ਬਜਿੰਦਰ ਦੇ ਚਰਚ ਨੂੰ ਲੈ ਕੇ ਹੰਗਾਮਾ ਹੋ ਗਿਆ। ਜ਼ਮੀਨ ਨੂੰ ਲੈ ਕੇ ਕਿਸਾਨ ਤੇ ਪਾਸਟਰ ਦੇ ਸਮਰਥਕ ਆਮੋ ਸਾਹਮਣੇ ਹੋ ਗਏ। ਕਿਸਾਨਾਂ ਦੇ ਵੱਲੋਂ ਜ਼ਮੀਨ ਤੇ ਨਾਜਾਇਜ਼ ਕਬਜ਼ੇ ਦੇ ਇਲਜ਼ਾਮ ਲਗਾਏ ਗਏ ਨੇ।
ਬਾਹਰ ਆ, ਕੌਣ ਨੇ ਇਹ?
ਹਾਲਾਂਕਿ ਹੰਗਾਮੇ ਦੇ ਵਿਚਾਲੇ ਪੁਲਿਸ ਦੇ ਅਧਿਕਾਰੀ ਮੌਕੇ ਤੇ ਪਹੁੰਚੇ।
ਕਿੱਥੋਂ ਆਏ ਹੋ? क्या नाम है?
ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਨੂੰ ਸੰਭਾਲਿਆ।
कहां से आए हो?
ਦੋਵੇਂ ਧਿਰਾਂ ਨੂੰ ਸ਼ਾਂਤ ਕਰਵਾ ਕੇ ਵਾਪਸ ਭੇਜ ਦਿੱਤਾ ਗਿਆ।
कहां से आए हो?
ਉਧਰ ਕਿਸਾਨ ਲੱਖਾ ਸਿੰਘ ਨੇ ਇਲਜ਼ਾਮ ਲਗਾਏ ਨੇ ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਪਾਸਟਰ ਨੂੰ ਜ਼ਮੀਨ ਲੀਜ਼ ਤੇ ਦਿੱਤੀ ਗਈ ਸੀ।
बूथगढ़ से आए हो? किसने बुलाया? किधर जा रहे हो? ये गाड़ी में भर के कौन आया? क्यों आए हो?
ਇੱਕ ਕਨਾਲ ਜ਼ਮੀਨ ਜੋ ਕਿ ਲੀਜ਼ ਤੇ ਦਿੱਤੀ ਗਈ ਸੀ।
क्यों आए हो गाड़ी में भर के? बदमाशी करने आए हो? किसके ने बुलाया?
ਦੋ ਹਜ਼ਾਰ ਸਤਾਰਾਂ ਤੋਂ ਬਾਅਦ ਕੋਈ ਵੀ ਕਿਰਾਇਆ ਨਹੀਂ ਦਿੱਤਾ ਗਿਆ।
यहाँ मेला लगा हुआ है, यहाँ मेला लगा हुआ है। ओ बुलाओ यार पुलिस नू, पुलिस नू बुलाओ।
ਪਾਸਟਰ ਨੇ ਜ਼ਮੀਨ ਤੇ ਕਬਜ਼ਾ ਕੀਤਾ ਹੈ, ਜੋ ਕਿਸਾਨ ਨੇ ਇਲਜ਼ਾਮ ਲਗਾਏ ਨੇ। ਦੋ ਹਜ਼ਾਰ ਵੀਹ ਦੇ ਵਿੱਚ ਕੋਰਟ 'ਚ ਮਾਮਲਾ ਦਾਇਰ ਕੀਤਾ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਕੋਰਟ ਨੇ ਰਾਹਤ ਦਿੱਤੀ।
तुम यहाँ करने क्या आए हो? यहाँ मेला लगा हुआ है, यहाँ मेला लगे आए हैं, मेला लगा है यहाँ पे।
ਆਦੇਸ਼ਾਂ ਤੋਂ ਬਾਅਦ ਜ਼ਮੀਨ ਦੀ ਨਿਸ਼ਾਨਦੇਹੀ ਕੀਤੀ ਗਈ।
ਆ ਖੋਲ, ਖਿੜਕੀ ਖੋਲ। ਕਿਆ ਗੱਡੀ ਭਰ ਕੇ ਬੰਦੇ ਆਏ ਨੇ, ਅਸੀਂ ਚਾਰ ਜਣੇ ਆਏ ਆ ਲਖਵੀਰ ਸਿੰਘ ਲੱਖਾ ਦੇ ਨਾਲ। ਅਸੀਂ ਤਾਂ ਇਹ ਕਹਿੰਦੇ ਆ, ਅਸੀਂ ਜਿਹੜਾ ਸਾਡਾ ਕਾਨੂੰਨੀ ਹੱਕ ਆ ਲਖਵੀਰ ਸਿੰਘ ਲੱਖਾ ਦਾ, ਉਹ ਪਿਛਲੇ ਛੇ ਮਹੀਨੇ ਤੋਂ ਧੱਕੇ ਖਾ ਰਿਹਾ ਹੈਗਾ, ਉਹਦਾ ਕਾਨੂੰਨੀ ਹੱਕ ਬਣਦਾ ਉਹਨੂੰ ਦਵਾਇਆ ਜਾਵੇ। ਪਿਛਲੀ ਵਾਰੀ ਇਹਨਾਂ ਨੇ ਲਖਵੀਰ ਸਿੰਘ ਲੱਖਾ ਕੁੱਟਿਆ, ਮਾਰਿਆ, ਅੰਦਰ ਲੈ ਕੇ ਗਏ। ਬੈਣੀਪਾਲ ਦਾ ਇਹਨਾਂ ਨੇ ਸਿਰ ਪਾੜਿਆ, ਲਖਵੀਰ ਦਾ ਸਿਰ ਪਾੜਿਆ। ਠੀਕ ਹੈ, ਅਸੀਂ ਲਖਵੀਰ ਦੇ ਨਾਲ ਇਸ ਲਈ ਆਏ ਆ ਕਿ ਲਖਵੀਰ ਜਿਹੜਾ ਹੈਗਾ ਉਹਦਾ ਕੋਈ ਨੁਕਸਾਨ ਨਾ ਹੋਵੇ।
ਠੀਕ ਹੈ।
ਉਸ ਤੋਂ ਬਾਅਦ ਹੁਣ ਇਹ ਗੱਡੀਆਂ ਭਰ ਕੇ, ਤੁਸੀਂ ਦੇਖਿਆ ਇੱਥੇ ਗੱਡੀ ਭਰ ਕੇ ਬੰਦੇ ਮੰਗਾਏ। ਆਹ ਗੱਡੀ ਇੱਥੇ ਖੜੀ ਸੀਗੀ, ਪੱਚੀ ਤੀਹ ਬੰਦੇ ਇਹਨਾਂ ਨੇ ਮੰਗਾਏ ਆ।
ਪੰਜ ਸਾਲ ਹੋ ਗਏ ਜੀ ਇਹਨਾਂ ਨੂੰ।
ਪੰਜ ਸਾਲ ਹੋ ਗਿਆ।
ਹਾਂਜੀ।
ਤੁਸੀਂ ਲੀਜ਼ ਤੇ ਦਿੱਤੀ ਹੋਈ ਸੀ ਇਹਨਾਂ ਨੂੰ?
ਨਾ, ਪਹਿਲਾਂ ਇਹਨਾਂ ਨੇ ਬਾਕੀ ਦੇ ਥੋੜੀ ਥੋੜੀ ਲਈ ਵੀ ਦੀ ਲੀਜ ਤੇ ਇਹਨਾਂ ਨੇ ਜੀ।
ਅੱਛਾ, ਠੀਕ ਹੈ।
ਉਹਦਾ ਉਹ ਰਹਿੰਦੇ ਆ, ਉਹਦੇ ਬਾਅਦ ਜੀ ਇਹਨਾਂ ਦੱਬ ਲਈ ਜੀ ਇੱਕ ਨਹੀਂ ਜੀ ਫਿਰ।
ਠੀਕ ਹੈ।
ਉਹਦੇ ਬਾਅਦ ਇਹਨਾਂ ਨੇ ਕੋਈ ਕਿਰਾਏ ਹੈ ਜੀ, ਇੱਕ ਇੱਕ ਕਨਾਲ ਜੀ।
ਕਿੰਨੀ ਕੁ ਜ਼ਮੀਨ ਦੱਬੀ ਸੀ ਨੇ? ਕਿੰਨ ਇੱਕ ਕਨਾਲ। ਫਿਰ?
ਹਾਂਜੀ ਹਾਂਜੀ ਉਹ ਫਿਰ ਅਸੀਂ ਕੇਸ ਪਾਇਆ ਜੀ, ਇਹਨੇ ਸਾਨੂੰ ਕ- ਕਬਜ਼ਾ ਛੱਡਦੇ ਨਹੀਂ ਤੇ ਜੀ।
ਹੂੰ
ਫਿਰ ਅਸੀਂ ਪੰਜ ਸਾਲਾਂ 'ਚ ਕੇਸ ਪਾਏ ਹੋਏ ਕਰਕੇ ਜੀ ਹੁਣ ਫਿਰ ਜਦੋਂ ਤੱਕ ਸਾਡੇ ਹੱਕ ਮਾ ਹੋਏ ਜੀ ਕੇਸ, ਫਿਰ ਵੀ ਹੁਣ ਅਸੀਂ ਦੋ ਤਿੰਨ ਮਹੀਨੇ ਛੇ ਮਹੀਨੇ ਹੋ ਗਏ ਸਮਝ ਲਓ ਘੁੰਮਦੇ ਨੂੰ ਸਾਨੂੰ, ਅਜੇ ਤੱਕ ਕਬਜ਼ਾ ਨਹੀਂ ਦੇ ਛੱਡਿਆ ਜੀ।
ਹੂੰ ਅੱਛਾ, ਇਹ ਲੜਾਈ ਝਗੜਾ ਵੀ ਹੋਇਆ ਸੀ ਤੁਹਾਡੇ ਨਾਲ, ਕੁੱਟਮਾਰ ਵੀ ਹੋਈ ਸੀ?
ਹਾਂਜੀ ਹਾਂਜੀ, ਪਹਿਲਾਂ ਹੋਲੀ ਲੜਾਈ।
जो किसान कह रहा किसान लेना अपना, किसान ले ले, मेरा जो है मैं लूंगा, मैं वो आप पे लेकर आ रहा हूँ।
हाँ, तो वो लेने तो आए हैं।
आप जमीन यहाँ पे लेंगे, मान लेते हैं भूतगढ़ में आप जमीन ले रहे हैं, तीन मरला जमीन ले रहे हैं, तो तीन मरला का हक है आपकी नहीं है, है? और जो मेरे को जो मेरा है, जो मेरा मैं हकदार हूँ इसका, आप कोर्ट से ले लीजिए, नहीं सहूलियत से ले लीजिए, नपा के आप कोर्ट की बात क्या आ गया?
तो यानी आप कह रहे हैं कि ये यानी कि ये कह रहे हैं कि जो ये कर रहे हैं गलत कर रहे हैं, ये जो आ
कौन?
बिल्कुल धक्काशाही कर रहे
रहे हैं।
देखो अब देख लो सर, आपके सामने की बात है, हम हम इन्होंने।
हैं, मजदूरी का फायदा उठा रहे हैं। हमारे आत्मिक पिता अंदर है तो इस इस चीज का फायदा उठा रहे हैं।
ਮੈਨੂੰ ਇਹ ਵੀ ਨਹੀਂ ਸਮਝ ਆ ਰਹੀ ਵੀ ਮੀਡੀਆ ਨੇ ਇਸ ਇਸ਼ੂ ਨੂੰ ਇੰਨਾ ਹਾਈਲਾਈਟ ਕਿਉਂ ਕੀਤਾ। It is a very routine thing. ਪੰਜਾਹ ਕਾਰਵਾਈਆਂ ਹੁੰਦੀਆਂ ਨੇ ਜਿਹਦੇ ਵਿੱਚ ਸਾਡੇ ਕੋਲ ਜਿੰਨੇ ਵੀ ਆਮ ਜੇ ਕੋਈ ਕਬਜ਼ਾ ਕਾਰਵਾਈ ਨਹੀਂ ਹੈਗੀ, ਇਹ ਇਹ ਸਿੰਪਲ ਨਿਸ਼ਾਨਦੇਹੀ ਹੈ। ਕਿਸੇ ਦਾ ਕੋਰਟ ਕੇਸ ਚੱਲ ਰਿਹਾ ਹੈ, ਕਿਸੇ ਬੰਦੇ ਨੇ ਆਪਣੇ ਕੋਰਟ ਤੋਂ ਆਰਡਰ ਲਿੱਤੇ ਨੇ ਨਿਸ਼ਾਨਦੇਹੀ ਦੇ, ਤਹਿਸੀਲਦਾਰ ਸਾਹਿਬ ਆਏ ਨੇ, ਸਾਡੇ ਦੋ ਮੁਲਾਜ਼ਮ ਆ ਜਾਂਦੇ ਨੇ, ਉਹਦੇ ਅਕੋਰਡਿੰਗਲੀ ਨਾਲ ਨਿਸ਼ਾਨਦੇਹੀ ਹੋ ਰਹੀ ਹੈ, ਰਕਬਾ ਇੱਕ ਤਰ੍ਹਾਂ ਦਾ ਪੂਰਾ ਕੀਤਾ ਜਾ ਰਿਹਾ ਹੈ।
ਕਿਸੇ ਤਰ੍ਹਾਂ ਦਾ ਕੋਈ ਬੁਲਡੋਜ਼ਰ ਜਾਂ ਇਸ ਤਰ੍ਹਾਂ ਦੇ ਕੋਈ?
ਇਹੋ ਜਿਹਾ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ ਜੀ, ਇਹ ਸਿੰਪਲੀ ਇੱਕ ਕਾਰਵਾਈ ਹੈ ਜਿਹੜੀ ਕਿ ਆਪਣਾ ਨਿਸ਼ਾਨਦੇਹੀ ਹੁੰਦੀ ਹੈ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਚੱਪਲ ਕਾਂਡ ਦੀ, ਜਿਸ ਨੂੰ ਲੈ ਕੇ ਸਿਆਸਤ ਭਖ ਗਈ ਹੈ। ਕੋਲਕਾਤਾ ਦੇ ਵਿੱਚ ਕੇਂਦਰੀ ਮੰਤਰੀ ਸੁਕਾਂਤਾ ਮਜੂਮਦਾਰ ਸਵਾਲਾਂ ਦੇ ਘੇਰੇ ਵਿੱਚ ਨੇ ਤੇ ਇਲਜ਼ਾਮ ਸਿੱਧੇ ਬੇਅਦਬੀ ਦੇ ਲੱਗ ਰਹੇ ਨੇ।
ਵਿਵਾਦ ਇਹਨਾਂ ਤਸਵੀਰਾਂ ਨੂੰ ਲੈ ਕੇ ਹੈ, ਜਦੋਂ ਮਜੂਮਦਾਰ ਨੂੰ ਮਮਤਾ ਬੈਨਰਜੀ ਦੇ ਘਰ ਦੇ ਕੋਲ ਰੋਕਿਆ ਗਿਆ ਅਤੇ ਇਸ ਦੌਰਾਨ ਉਹਨਾਂ ਨੇ ਵੈਨ ਤੋਂ ਚੱਪਲ ਕੱਢੀ ਅਤੇ ਉਸ ਨੂੰ ਭੀੜ ਵਾਲੇ ਪਾਸੇ ਸੁੱਟ ਦਿੱਤਾ, ਜੋ ਕਿ ਇੱਕ ਸਿੱਖ ਦੇ ਪੱਗ ਦੇ ਉੱਤੇ ਜਾ ਕੇ ਡਿੱਗੀ, ਜਿਸ ਤੋਂ ਬਾਅਦ ਸਿੱਖ ਭਾਈਚਾਰੇ ਨੇ ਇਲਜ਼ਾਮ ਲਗਾਇਆ ਕਿ ਹਰਕਤ ਜਾਣਬੁੱਝ ਕੇ ਕੀਤੀ ਗਈ ਹੈ ਅਤੇ ਇਸ ਦੇ ਨਾਲ ਉਹਨਾਂ ਦੀਆਂ ਧਾਰਮਿਕ ਭਾਵਨਾਵਾਂ ਆਹਤ ਹੋਈਆਂ ਨੇ। ਤੇ ਜਿਹੜੀਆਂ ਤਸਵੀਰਾਂ ਤੇ ਵਿਵਾਦ ਹੋ ਰਿਹਾ ਹੈ, ਇਹ ਪੂਰਾ ਮਾਮਲਾ ਬਾਰਾਂ ਜੂਨ ਦਾ ਹੈ ਤੇ ਪੁਲਿਸ ਦੇ ਵੱਲੋਂ ਮਜੂਮਦਾਰ ਦੇ ਖਿਲਾਫ ਪਰਚਾ ਵੀ ਦਰਜ ਕਰ ਦਿੱਤਾ ਗਿਆ ਹੈ।
तो मेरा तो पहला है कि ऐसे मुद्दे होने ही नहीं चाहिए। कोई भी धर्म का बंदा हो, बंगाल में हमारी तो ये हेरिटेज है, ये ट्रेडिशन है, ये कल्चर है कि हम लोग एक दूसरे को रिस्पेक्ट करते हैं।
ਉਧਰ ਸੁਕਾਂਤ ਮਜੂਮਦਾਰ ਨੇ ਇਲਜ਼ਾਮਾਂ ਨੂੰ ਖਾਰਿਜ ਕੀਤਾ ਹੈ ਅਤੇ ਕਿਹਾ ਕਿ ਉਹ ਕੋਈ ਅਸਲੀ ਚੱਪਲ ਨਹੀਂ ਸੀ, ਬਲਕਿ ਚੱਪਲ ਦੀ ਸ਼ੇਪ ਵਾਲਾ ਇੱਕ ਕਾਗਜ਼ ਦਾ ਟੁਕੜਾ ਸੀ ਜੋ ਉਹਨਾਂ ਨੇ ਪੁਲਿਸ ਵਾਲੇ ਪਾਸੇ ਹੀ ਸੁੱਟਿਆ ਸੀ।
प्लेकार्ड फेंका, उस प्लेकार्ड में चप्पल आ, था, चप्पल का फोटो था। अब किसके सिर में गिरा? एक चप्पल का एक प्लेकार्ड आप ऐसे फेंकेंगे तो किसके सर पे जाके गिरेगा? ये तो किसी के कंट्रोल में रहता नहीं।
ਦੂਜੇ ਪਾਸੇ ਬੀਜੇਪੀ ਦੇ ਵਿਰੋਧੀ ਸੱਤਾ ਧਿਰ ਟੀਐਮਸੀ ਨੂੰ ਬੈਠੇ ਬਿਠਾਏ ਮੁੱਦਾ ਮਿਲ ਗਿਆ ਹੈ ਤੇ ਸਿੱਖ ਜਥੇਬੰਦੀਆਂ ਨੂੰ ਸਾਥ ਟੀਐਮਸੀ ਦੇ ਆਗੂਆਂ ਦਾ ਵੀ ਮਿਲ ਰਿਹਾ ਹੈ।
ये बहुत दुखद बात है। आज सुकांत मजूमदार को ये सब नहीं करना चाहिए, लेकिन ये भी बीजेपी का कल्चर है, हम क्या करें।
ਦਰਅਸਲ ਮਜੂਮਦਾਰ ਪੱਛਮੀ ਬੰਗਾਲ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਸਨ ਜਦੋਂ ਪੁਲਿਸ ਨੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਤੇ ਇਸ ਦੌਰਾਨ ਹੀ ਇੱਕ ਕਥਿਤ ਚੱਪਲ ਸੁੱਟੀ ਗਈ ਤੇ ਚੱਪਲ ਕਾਂਡ ਨੇ ਬੰਗਾਲ ਦੀ ਸਿਆਸਤ ਨੂੰ ਭਖਾ ਜ਼ਰੂਰ ਦਿੱਤਾ ਹੈ। Bureau report, news eighteen Punjab.
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਸ਼ੇਰੇ ਪੰਜਾਬ ਦੀ ਬਰਸੀ ਮਨਾਉਣ ਪਾਕਿਸਤਾਨ ਨਹੀਂ ਜਾਵੇਗਾ ਜਥਾ। ਸ਼੍ਰੋਮਣੀ ਕਮੇਟੀ ਦੇ ਵੱਲੋਂ ਜਥਾ ਨਹੀਂ ਭੇਜਿਆ ਜਾਵੇਗਾ। ਦੋਹਾਂ ਦੇਸ਼ਾਂ ਦੇ ਵਿਚਾਲੇ ਤਣਾਅ ਭਰੇ ਮਾਹੌਲ ਦੇ ਕਾਰਨ ਇਹ ਫੈਸਲਾ ਲਿਆ ਗਿਆ। ਉਨੱਤੀ ਜੂਨ ਦੋ ਹਜ਼ਾਰ ਪੱਚੀ ਨੂੰ ਪਾਕਿਸਤਾਨ ਦੇ ਵਿੱਚ ਸਮਾਗਮ ਹੋਣੇ ਸੀ। ਭਾਰਤ ਸਰਕਾਰ ਦੇ ਵੱਲੋਂ ਦੋਹਾਂ ਦੇਸ਼ਾਂ ਦੇ ਵਿਚਾਲੇ ਯਾਤਰਾ ਤੇ ਲਾਈਆਂ ਪਾਬੰਦੀਆਂ ਦੇ ਕਾਰਨ ਦਰਅਸਲ ਸ਼੍ਰੋਮਣੀ ਕਮੇਟੀ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਕਿ ਸ਼ੇਰੇ ਪੰਜਾਬ ਦੀ ਬਰਸੀ ਮਨਾਉਣ ਇਸ ਵਾਰ ਪਾਕਿਸਤਾਨ ਨਹੀਂ ਜਾਵੇਗਾ ਜਥਾ। ਸ਼੍ਰੋਮਣੀ ਕਮੇਟੀ ਦੇ ਵੱਲੋਂ ਇਸ ਵਾਰ ਜਥਾ ਨਹੀਂ ਭੇਜਿਆ ਜਾਵੇਗਾ। ਹਾਲਾਂਕਿ ਸ਼੍ਰੋਮਣੀ ਕਮੇਟੀ ਵੱਲੋਂ ਹਰ ਸਾਲ ਹੀ ਇਹ ਜਥਾ ਭੇਜਿਆ ਜਾਂਦਾ, ਪਰ ਜਿਸ ਤਰੀਕੇ ਦੇ ਨਾਲ ਪਿਛਲੇ ਦਿਨਾਂ ਦੇ ਦੌਰਾਨ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਹਾਲਾਤ ਬਣੇ, ਉਸ ਤੋਂ ਬਾਅਦ ਚ ਕਈ ਸਖਤ ਫੈਸਲੇ ਭਾਰਤ ਸਰਕਾਰ ਦੇ ਵੱਲੋਂ ਲਏ ਗਏ, ਤਾਂ ਇਸੇ ਦੇ ਚੱਲਦਿਆਂ ਸ਼੍ਰੋਮਣੀ ਕਮੇਟੀ ਦੇ ਵੱਲੋਂ ਜਥਾ ਨਾ ਭੇਜਣ ਦਾ ਫੈਸਲਾ ਲਿਆ ਗਿਆ। ਅਗਲੀ ਵੱਡੀ ਖਬਰ ਫਤਿਹਗੜ੍ਹ ਸਾਹਿਬ ਦੇ ਨਾਲ ਜੁੜੀ ਹੋਈ ਹੈ, ਜਿੱਥੇ ਕਿ ਨਿਹੰਗ ਸਿੰਘ ਦੀ ਗੁੰਡਾਗਰਦੀ ਨਜ਼ਰ ਆਈ ਹੈ। ਨਿਹੰਗ ਸਿੰਘ ਨੇ ਨੌਜਵਾਨ ਦੇ ਦੋਵੇਂ ਹੱਥ ਤੱਕ ਵੱਢ ਦਿੱਤੇ। ਫਤਿਹਗੜ੍ਹ ਸਾਹਿਬ ਦੀ ਮਾਸਟਰ ਕਲੋਨੀ ਦਾ ਇਹ ਪੂਰਾ ਮਾਮਲਾ ਹੈ। ਹਮਲੇ ਦੌਰਾਨ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ। ਨਿਹੰਗ ਸਿੰਘ ਨੇ ਨੌਜਵਾਨ ਤੇ ਨਸ਼ਾ ਕਰਨ ਦੇ ਇਲਜ਼ਾਮ ਲਗਾਏ ਨੇ। ਪੁਲਿਸ ਨੇ ਹਾਲਾਂਕਿ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ। ਤਾਂ ਇਹ ਪੂਰੀਆਂ ਤਸਵੀਰਾਂ ਵੀ ਜੋ ਕਿ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ, ਪਰੇਸ਼ਾਨ ਕਰਨ ਵਾਲੀਆਂ ਤਸਵੀਰਾਂ, ਜਿਸ ਦੇ ਵਿੱਚ ਕਿ ਜ਼ਖਮੀ ਹਾਲਤ ਵਿੱਚ ਉਹ ਨੌਜਵਾਨ ਨਜ਼ਰ ਆ ਰਿਹਾ, ਜਿਸ ਦੇ ਕਿ ਨਿਹੰਗ ਸਿੰਘ ਨੇ ਦੋਵੇਂ ਹੱਥ ਤੱਕ ਵੱਢ ਦਿੱਤੇ। ਦਰਅਸਲ ਫਤਿਹਗੜ੍ਹ ਸਾਹਿਬ ਦੀ ਮਾਸਟਰ ਕਲੋਨੀ ਦਾ ਇਹ ਪੂਰਾ ਮਾਮਲਾ ਹੈ। ਹਮਲੇ ਦੌਰਾਨ ਨੌਜਵਾਨ ਗੰਭੀਰ ਜ਼ਖਮੀ ਹੋਇਆ, ਜੋ ਕਿ ਤਸਵੀਰਾਂ ਦੇ ਵਿੱਚ ਵੀ ਨਜ਼ਰ ਆ ਰਿਹਾ ਹੈ।
ਗੱਲ ਹੈ ਜੀ, ਇਹ ਕਹਿੰਦਾ ਵੀ ਮੈਂ ਸਮਾਜ ਸੇਵਕ ਹੈ। ਕੌਣ? ਬਾਣ ਲਵਲੀ ਬਾਣਾ ਨਿਹੰਗਾਂ ਦਾ ਪਾਇਆ, ਗੋਲੀਆਂ ਆਪ ਖਾਂਦਾ, ਨਸ਼ੇ ਆਪ ਕਰਦਾ। ਕੱਲ੍ਹ ਇਹਨੇ ਪਾਰਕ ਚੋਂ ਪੱਚੀ ਹਜ਼ਾਰ ਰੁਪਏ ਖੋਇਆ, ਠੀਕ ਹੈ। ਹੁਣ ਉਹਨਾਂ ਨੂੰ ਕਹਿੰਦਾ ਚਾਰ ਹਜ਼ਾਰ ਵਾਪਸ ਕਰਦਾ। ਉਹਨਾਂ ਨੇ ਪੈਸੇ ਮੰਗੇ, ਚਾਰ ਹਜ਼ਾਰ ਫਾੜ ਕੇ ਨੇ ਸਿੱਟਤਾ ਅੰਗਰੇਜ਼ ਨੇ। ਕਾਹਦਾ ਨਿੰਗਾ ਨਿੰਗਾ ਦਾ ਬਾਣਾ ਬਦਨਾਮ ਕਰਦਾ। ਸਰਕਾਰ ਬੈਠੀ ਨਸ਼ਾ ਛਡਾਉਣ ਨੂੰ, ਇਹਦਾ ਮਤਲਬ ਥੋੜਾ ਕਿਰਪਾਨਾਂ ਨਾਲ ਬੰਦਾ ਵੱਢ ਕੇ ਸਿੱਟੂਗਾ। ਇਹਨਾਂ ਕਾਨੂੰਨ ਨੂੰ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਜੇ ਕਾਨੂੰਨ ਨਹੀਂ ਕਾਰਵਾਈ ਕਰੂਗਾ, ਫਿਰ ਅਸੀਂ ਆਪਣੇ ਤਰੀਕੇ ਨਾਲ ਕਰਾਂਗੇ।
ਮਾਰੀ ਹੈ ਜੀ ਲਵਲੀ ਨੇ ਜੀ। ਇਹ ਪਤਾ ਨਹੀਂ ਉਹ ਘਰੇ ਲਹੂ ਲੁਹਾਨ ਹੁੰਦਾ ਆਇਆ, ਮੈਂ ਉਹਨੂੰ ਹਸਪੀਟਲ 'ਚ ਲੈ ਕੇ ਆਈ। ਇਹਦਾ ਨਾਮ ਜਤਿਨ ਹੈ ਜੀ। ਇਹਦੇ ਗੁੱਟ ਗਏ ਨੇ ਜੀ, ਗੁੱਟਾਂ ਤੇ ਵੱਜੇ ਜੀ।
ਉਹ ਕੋਈ ਲਵਲੀ ਨਾਂ ਦਾ ਉਹਦਾ ਝਗੜਾ ਹੋਇਆ ਤੇ ਅਸੀਂ ਹੁਣੇ ਹੀ ਬਿਆਨ ਲਿਖ ਲਿਆ। ਬਿਆਨ ਲਿਖ ਕੇ ਤੇ ਹੁਣੇ ਹੀ ਐਫ I ਦਰਜ ਕਰ ਦੇਵਾਂਗੇ।
ਤੁਹਾਡੇ ਮੁਤਾਬਕ ਕਿੰਨੀ ਕੁ ਇੰਜਰੀ ਹੈ? ਹੱਥ ਠੀਕ ਨੇ ਜਾਂ ਜੁੜ ਜਾਣਗੇ ਕਿ
ਇਹ ਸਰ ਦੇਖੋ, ਡਾਕਟਰ ਦੇ ਨਾ ਡਾਕਟਰ ਨੇ ਪੱਟੀ ਵਗੈਰਾ ਫਸਟ ਏਡ ਦਿੱਤੀ ਸੀ, ਉਹਨਾਂ ਪੱਟੀ ਕਰਤੀ, ਅਸੀਂ ਦੇਖੇ ਨਹੀਂ ਹੈਗੇ।
ਕੀਤੀ ਹੈ?
ਤੇ ਜਿੱਦਾਂ ਵੀ ਹੋਊਗਾ ਅਸੀਂ ਅਰੈਸਟ ਕਰਕੇ ਹੁਣੇ ਐਫ I ਦਰਜ ਕਰਕੇ ਹੁਣੇ ਅਰੈਸਟ ਕਰ ਲਵਾਂਗੇ।
ਮੰਡੀ ਗੋਬਿੰਦਗੜ੍ਹ ਮਾਸਟਰ ਕਲੋਨੀ ਹੈ, ਉੱਥੋਂ ਦੇ ਰਹਿਣ ਵਾਲੇ ਹੈ ਕਿ ਇੱਕ ਕਰਨਵੀਰ ਲਵਲੀ ਹੈ, ਇੱਕ ਜਤਿਨ ਹੈ। ਜਿਹੜਾ ਕਰਨਵੀਰ ਲਵਲੀ ਹੈ, ਇਹ ਨਿਹੰਗ ਸਿੰਘਾਂ ਦੇ ਪਹਿਰਾ ਵਿੱਚ ਹੈ। ਇਹਨੇ ਆਪਣੇ ਪੜੋਸੀ ਤੇ ਜਾਨਲੇਵਾ ਹਮਲਾ ਹਮਲਾ ਕੀਤਾ ਹੈਗਾ। ਉਹਦੇ ਦੋਨੇ ਗੁੱਟਾਂ ਤੇ ਕਿਰਪਾਨ ਮਾਰੀ ਹੈ ਤੇ ਉਹ ਜਿਹੜਾ ਬੰਦਾ ਹੈਗਾ ਹਸਪੀਟਲ ਐਡਮਿਟ ਹੋਇਆ ਹੈਗਾ, ਉਹਨੂੰ ਬੱਤੀ ਚ ਰੈਫਰ ਕਰ ਦਿੱਤਾ ਹੈ। ਬੰਦਾ ਖਤਰੇ ਚੋਂ ਬਾਹਰ ਹੈ, ਸੇਫ ਹੈ। ਜਿਹੜਾ ਲਵਲੀ ਹੈ ਕਰਨਵੀਰ, ਇਹਦੇ ਤੇ ਅਸੀਂ ਐਫ ਆਈ ਆਰ ਰਜਿਸਟਰ ਕਰਤੀ ਹੈ। ਬੰਦਾ ਖਤਰੇ ਚੋਂ ਬਾਹਰ ਹੈਗਾ ਤੇ ਇਹਨੂੰ ਅਸੀਂ ਨਿਹੰਗ ਸਿੰਘ ਨੂੰ ਅਰੈਸਟ ਵੀ ਕਰ ਲਿਆ ਹੈਗਾ।
ਲੁਧਿਆਣਾ ਦੀ ਲੜਾਈ 'ਚ ਕਿਸ ਦਾ ਝੂਲੇਗਾ ਝੰਡਾ? ਇਸ ਵਾਰ ਐਮਐਲਏ ਬਣਨ ਦੀ ਕਿਸ ਦੀ ਵਾਰੀ? ਆਰਥਿਕ ਰਾਜਧਾਨੀ 'ਚ ਕੌਣ ਕਿਸ ਤੇ ਭਾਰੀ?